ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਵੀਡੀਓ ਸਾਰੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਦੀਪ ਸਿੱਧੂ ਨੂੰ ਗੱਦਾਰ ਆਂਹਦੇ ਸੀ ਤੇ ਅੱਜ ਵੀ ਉਸੇ ਗੱਲ ਤੇ ਆਪਦੀ ਤੇ ਅੜੇ ਹੋਏ ਆ। ਗੁਰਪ੍ਰੀਤ ਕੋਟਲੀ ਜਿਹੜਾ ਛਿੱਤਰਾਂ ਤੋਂ ਬਚ ਗਿਆ, ਅਸੀਂ ਉਸ ਟਾਈਮ ਉੱਥੇ ਸੀ, ਜੇ ਕਿਤੇ ਸਾਨੂੰ ਪਤਾ ਲੱਗ ਜਾਂਦਾ ਕਿ ਗੁਰਪ੍ਰੀਤ ਕੋਟਲੀ ਸ਼ੰਬੂ ਮੋਰਚੇ ਦੇ ਵਿੱਚ ਆਇਆ ਹੋਇਆ, ਉਹਦਾ ਉਹ ਬੁਰਾ ਹਾਲ ਹੋਣਾ ਸੀ ਕਿ ਉਹ ਆਪਦਾ ਮੂੰਹ ਵੇਖਣ ਜੋਗਾ ਨਹੀਂ ਰਹਿਣਾ ਸੀਗਾ। ਤੂੰ ਪਿਛਲੇ ਸੰਘਰਸ਼ ਦੇ ਵਿੱਚੋਂ, ਕਿਸਾਨੀ ਸੰਘਰਸ਼ ਦੇ ਵਿੱਚੋਂ ਪੈਸੇ ਕਮਾਏ, ਤੂੰ ਵੀਡੀਓਆਂ ਬਣਾ ਬਣਾ ਕੇ ਪੈਸੇ ਕਮਾਏ, ਤੂੰ ਦੀਪ ਸਿੱਧੂ ਨੂੰ ਗੱਦਾਰ ਕਿਹਾ, ਤੇਰੀ ਕੀ ਦੇਣਾ, ਤੇਰੀ ਕੀ ਦੇਣਾ? ਤੂੰ ਕਿਹੜਾ ਤੇਰਾ ਸੰਘਰਸ਼ੀ ਪਰਿਵਾਰ ਆ? ਕੀ ਤੂੰ ਸ਼ਹੀਦੀਆਂ ਦਿੱਤੀਆਂ? ਕੀ ਤੂੰ ਪਰਿਵਾਰ ਵਾਰਿਆ? ਕੀ ਤੂੰ ਆਪਦਾ ਪੈਸਾ ਛੱਡ ਕੇ ਜਿਹੜਾ ਆਪਦਾ ਸਾਰਾ ਕੁਝ ਜਿਹੜਾ ਕਿਸਾਨੀ ਤੇ ਲਾਤਾ? ਤੂੰ ਉੱਥੋਂ ਪੈਸਾ ਕਮਾਇਆ, ਸਿਰਫ ਤੇ ਸਿਰਫ ਉੱਥੇ ਪੈਸਾ ਕਮਾਉਣ ਵਾਸਤੇ ਤੂੰ ਉੱਥੇ ਆਇਆ, ਹੋਰ ਤੇਰਾ ਕੋਈ ਵੀ ਮਕਸਦ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਹੁਣ ਤੂੰ ਉੱਥੇ ਆ ਕੇ, ਉੱਥੇ ਜਦੋਂ ਤੇਰੇ ਛਿੱਤਰ ਪਏ, ਤੂੰ ਫਿਰ ਫਿਰ ਦੁਬਾਰਾ ਚੈਲੰਜ ਕਰੀ ਜਾਂਦਾ ਯਾਰ ਕਿ ਹਾਂ ਨਹੀਂ, ਉਹ ਫਲਾਣੇ ਨੂੰ ਨਹੀਂ ਰੋਕਦੇ, ਫਲਾਣੇ ਨੂੰ ਨਹੀਂ ਰੋਕਦੇ, ਫਲਾਣੇ ਨੂੰ ਨਹੀਂ ਰੋਕਦੇ। ਯਾਰ ਤੂੰ ਗੱਦਾਰ ਕਿਹਾ, ਅਸੀਂ ਤੈਨੂੰ ਚੈਲੰਜ ਕਰਦੇ ਹਾਂ ਕਿ ਤੂੰ ਸਾਨੂੰ ਦੱਸ ਕਿੱਥੇ ਟੱਕਰਨਾ, ਅਸੀਂ ਤੈਨੂੰ ਟੱਕਰਾਂਗੇ। ਸ਼ੰਬੂ ਮੋਰਚੇ ਦੇ ਵਿੱਚ ਦੁਬਾਰਾ ਵੀਡੀਓ ਪਾ ਕੇ ਦੁਬਾਰਾ ਉੱਥੇ ਆਈਂ ਚੈਲੰਜ ਕਰਕੇ ਕਿ ਮੈਂ ਦੁਬਾਰਾ ਸ਼ੰਭੂ ਮੋਰਚੇ ਦੇ ਵਿੱਚ ਆਉਂਗਾ, ਫਿਰ ਤੈਨੂੰ ਦੱਸਾਂਗੇ ਕਿ ਤੇਰੀ ਕਿਹੜੇ ਭਾਅ ਦੇ ਵਿਕਦੀ ਆ, ਕਿ ਤੂੰ ਕਿਵੇਂ ਕਿੱਥੇ ਆ ਤੇ ਅਸੀਂ ਕਿੱਥੇ ਆ। ਇਹ ਨਾ ਹੋਵੇ ਕਿਤੇ ਚੁੱਪ ਚਪੀਤੇ ਜਾ ਕੇ ਖੇਤਾਂ ਜਿਹਾਂ ਦੇ ਵਿੱਚ ਕੱਲਾ ਜਿਹਾ ਖੜ ਕੇ ਕਿਤੇ ਵੀਡੀਓ ਬਣਾ ਦੇ ਵੀ ਮੈਂ ਖੜਾ ਸੀ, ਮੈਂ ਪਹੁੰਚਿਆ ਸੀ। ਜੇ ਦਮ ਰੱਖਦਾ, ਜੇ ਵਾਕਈ ਤੂੰ ਹੁਣ ਵੀਡੀਓ ਪਾਈ ਆ ਕਿ ਬਾਈ ਮੈਂ ਨਹੀਂ ਡਰਦਾ, ਮੈਂ ਦਮ ਰੱਖਦਾ, ਤੇ ਫੇਰ ਫਿਰ ਗੱਲ ਇੱਥੇ ਇਹ ਆਉਂਦੀ ਆ ਕਿ ਤੂੰ ਦੀਪ ਸਿੱਧੂ ਨੂੰ ਗੱਦਾਰ ਤੇ ਕਿਹਾ ਤੇ ਉਸ ਤੋਂ ਬਾਅਦ ਤੂੰ ਕੋਈ ਮਾਫੀ ਵੀ ਨਹੀਂ ਮੰਗੀ, ਤੂੰ ਉਸੇ ਸਟੈਂਡ ਤੇ ਰਿਹਾ, ਫਿਰ ਤੂੰ ਉਸੇ ਕਾਮਰੇਡੀ, ਫਿਰ ਤੂੰ ਦੀਪ ਸਿੱਧੂ ਨੂੰ ਇਹ ਗੱਲ ਕਹੀ ਸੀ ਕਿ ਜੀ ਇਹ ਜੀ ਰਾਜਨੀਤੀ ਕਰਕੇ ਆਇਆ ਹੈ, ਬੀਜੇਪੀ ਦਾ ਗੱਦਾਰ ਆ, ਇਹ ਵੋਟਾਂ ਕਰਕੇ ਆਇਆ ਹੈ, ਵੋਟਾਂ 'ਚ ਖੜਾ ਹੋਊਗਾ। ਵੋਟਾਂ 'ਚ ਦੱਸ ਕੌਣ ਖੜਾ ਹੋਇਆ? ਤੂੰ ਖੜਾ ਹੋਇਆ ਕਿ ਦੀਪ ਸਿੱਧੂ ਖੜਾ ਹੋਇਆ? ਦੀਪ ਸਿੱਧੂ ਤਾਂ ਦੁਨੀਆ ਤੋਂ ਚਲਾ ਗਿਆ, ਤੇ ਤੂੰ ਦੱਸ ਵੀ ਤੂੰ ਵੋਟਾਂ ਦੀ ਰਾਜਨੀਤੀ ਕੀਤੀ ਕਿ ਨਹੀਂ? ਤੂੰ ਪੈਸਾ ਕਮਾਇਆ ਕਿ ਨਹੀਂ ਕਮਾਇਆ? ਤੂੰ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਜਿੱਥੇ ਵੀ ਜਾਣਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੂੰ ਫੇਰ ਇੱਕ ਬੰਦੇ ਨੂੰ ਚੈਲੰਜ ਕੀਤਾ ਕਿ ਮੈਂ ਕੈਨੇਡਾ ਅਮਰੀਕਾ ਜਾਊਂਗਾ ਜੀ, ਉੱਥੇ ਜਾ ਕੇ ਮੈਂ ਉੱਥੇ ਦੱਸੂੰਗਾ ਕਿ ਉਹ ਉਹ ਉਡੀਕੀ ਜਾਂਦੇ ਆ ਤੈਨੂੰ, ਉੱਥੇ ਜਾਈਂ ਸਹੀ ਤੂੰ, ਉਹ ਉਡੀਕੀ ਜਾਂਦੇ, ਦੱਸ ਕੇ ਜਾਈਂ ਕਿਤੇ ਉੱਥੇ ਵੀ ਹਾਂ ਭਾਈ ਮੈਂ ਆ ਰਿਹਾ, ਫਿਰ ਤੈਨੂੰ ਦੱਸਾਂਗੇ। ਸੋ ਟੱਕਰਨਾ ਹੋਇਆ, ਦੀਪ ਸਿੱਧੂ ਸਾਡੇ ਲਈ ਕੌਮੀ ਯੋਧਾ, ਸੰਗਤ ਨੇ ਉਹਨੂੰ ਕੌਮੀ ਯੋਧੇ ਦਾ ਅਵਾਰਡ ਦਿੱਤਾ ਤੇ ਤੂੰ ਤੂੰ ਇੱਕ ਕਾਮਰੇਡੀ ਸੋਚ ਵਰਤ ਕੇ ਉਹਨੂੰ ਗੱਦਾਰ ਕਹਿ ਰਿਹਾ। ਸੋ ਦੀਪ ਸਿੱਧੂ ਦੇ ਸਮਰਥਕ ਸੀ, ਹਾਂ ਤੇ ਰਹਾਂਗੇ। ਜੇ ਤੇਰੇ 'ਚ ਕੋਈ ਮਾੜਾ ਮੋਟਾ ਕੋਈ ਅਣਖ ਜਾਗਦੀ ਆ ਤਾਂ ਦੁਬਾਰਾ ਸ਼ੰਭੂ ਮੋਰਚੇ 'ਚ ਆ ਜਾ, ਸ਼ੰਭੂ ਮੋਰਚੇ 'ਚ ਆ ਕੇ ਉੱਥੇ ਦੱਸ ਦੇ ਕਿ ਹਾਂ ਮੈਂ ਹੈਗਾ, ਮੈਂ ਖੜਾ, ਮੈਂ ਨਹੀਂ ਡਰਦਾ, ਤੇ ਫਿਰ ਤੈਨੂੰ ਦੱਸਾਂਗੇ ਵੀ ਕਿਹੜੇ ਭਾਅ ਵਿਕਦੀ ਆ ਤੇ ਕਿੱਥੇ ਟੱਕਰਾਂਗੇ ਤੇ ਕਿੱਥੇ ਨਹੀਂ ਟੱਕਰਾਂਗੇ। ਸੋ ਦੀਪ ਸਿੱਧੂ ਸਾਡੇ ਦਿਲਾਂ ਦੇ ਵਿੱਚ ਵਸਦਾ, ਦੀਪ ਸਿੱਧੂ ਕੌਮੀ ਯੋਧਾ ਸੀ, ਕੌਮੀ ਯੋਧਾ ਹੈ, ਕੌਮੀ ਯੋਧਾ ਰਹੂਗਾ। ਉਹਨੇ ਆਪਦਾ ਸਾਰਾ ਪਰਿਵਾਰ, ਆਪਦਾ ਸਾਰਾ ਕੁਝ ਛੱਡ ਕੇ, ਆਪਦਾ ਪੈਸਾ ਧੇਲਾ ਛੱਡ ਕੇ, ਉਹਦੀ ਵਧੀਆ ਲਾਈਫ ਛੱਡ ਕੇ, ਉਹਨੂੰ ਕੀ ਲੋੜ ਸੀ ਕਿਸਾਨੀ ਮੋਰਚੇ ਦੇ ਵਿੱਚ ਆ ਕੇ ਉੱਥੇ ਕਿਸਾਨਾਂ ਦੀ ਅਗਵਾਈ ਕਰਨ ਦੀ ਤੇ ਉੱਥੇ ਦਿੱਲੀ ਤੱਕ ਜਾਣ ਦੀ?
ਉਹਨੇ ਇਸ ਗੱਲ ਕਰਕੇ। ਸੋ ਇਸ ਮਕਸਦ ਨੂੰ ਰੱਖਦੇ ਹੋਏ ਅਸੀਂ ਦੀਪ ਸਿੱਧੂ ਦੇ ਸਮਰਥਕ ਸੀ, ਹਾਂ ਤੇ ਰਹਾਂਗੇ। ਜੇ ਤੇਰੀ ਕਾਮਰੇਡੀ ਸੋਚ ਹੈਗੀ ਆ, ਤੂੰ ਆਪਦੀ ਜੇਬ 'ਚ ਰੱਖ, ਮਾਫੀ ਮੰਗ ਜਾਏਗਾ ਠੀਕ ਆ, ਨਹੀਂ ਜਿੱਥੇ ਚੈਲੰਜ ਕਰੇਗਾ ਉੱਥੇ ਭੁਗਤਾਂਗੇ, ਉੱਥੇ ਆਵਾਂਗੇ। ਸ਼ੰਭੂ ਮੋਰਚੇ ਦੇ ਵਿੱਚ ਜਦੋਂ ਵੀ ਆਉਣਾ ਹੋਇਆ ਦੱਸ ਕੇ ਆ ਜੀ, ਅਸੀਂ ਤੈਨੂੰ ਦੱਸਾਂਗੇ ਵੀ ਅਸੀਂ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।